ਜਿੰਨੇ ਵਿਰੋਧੀ ਪਾਰਟੀ ਦੇ ਲੀਡਰ ਨੇ, ਅਕਾਲੀ ਦਲ, ਕਾਂਗਰਸ, ਬੀਜੇਪੀ, ਦੋ ਦਿਨ ਤੋਂ ਇਹਨਾਂ ਨੂੰ ਅੱਗ ਲੱਗੀ ਹੋਈ ਹੈ, ਤਕਲੀਫ ਮਚੀ ਹੋਈ ਹੈ। ਕਹਿੰਦੇ ਆ ਕਿ ਜੀ ਆਏ ਜੀ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਉਦਘਾਟਨ ਰੱਖ ਲਏ। ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੂੰਗਾ, ਦੋ ਹਜ਼ਾਰ ਬਾਈ ਤੋਂ ਪਹਿਲਾਂ ਜਦੋਂ ਮੈਂ ਮੰਤਰੀ ਬਣਿਆ, ਪੰਜਾਬ ਦੇ ਵਿੱਚ ਤਿੰਨ ਹਜ਼ਾਰ ਏਦਾਂ ਦੇ ਸਕੂਲ ਸੀ ਜਿੱਥੇ ਨਾ ਬਾਥਰੂਮ ਸੀ ਜਾਂ ਜੇ ਹੈਗਾ ਸੀ ਉਹ ਵਰਤਣ ਲਾਇਕ ਨਹੀਂ। ਪਚੱਤਰ ਸਾਲਾਂ 'ਚ ਤੁਹਾਡੇ ਰਾਜ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ, ਕਿਉਂ? ਸਾਡੇ ਗਰੀਬਾਂ ਦੇ ਬੱਚੇ ਪੜ੍ਹਦੇ ਉੱਥੇ, ਮਨਰੇਗਾ ਵਰਕਰਾਂ ਦੇ ਬੱਚੇ ਪੜ੍ਹਦੇ ਉੱਥੇ, ਤੁਹਾਡੇ ਆਪਣੇ ਜਵਾਕ, ਤੁਹਾਡੇ ਬੱਚੇ ਜਿਨ੍ਹਾਂ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਸਕੂਲਾਂ 'ਚ ਬਾਥਰੂਮ 'ਚ ਵੀ ਏਸੀ ਲੱਗੇ ਹੋਏ, ਤੇ ਮੇਰੇ ਸਕੂਲਾਂ ਦੇ ਬੱਚੇ ਖੁੱਲੇ 'ਚ, ਖੁੱਲੇ ਮੈਦਾਨ 'ਚ ਸਾਡੇ ਬੱਚੇ ਬਾਥਰੂਮ ਜਾਂਦੇ ਸੀ। ਤੇ ਹਾਂ, ਅਸੀਂ ਜਦੋਂ ਹੁਣ ਬਾਥਰੂਮ ਬਣਾਤੇ, ਕਹਿੰਦੇ ਜੀ ਇਹਦਾ ਨੀਂਹ ਪੱਥਰ ਕਿਉਂ ਰੱਖ ਰਹੇ? ਇਹ ਨੀਂਹ ਪੱਥਰ ਤੁਹਾਡਾ ਤਮਾਸ਼ਾ ਹੈ। ਉਦੋਂ ਤੁਹਾਨੂੰ ਸ਼ਰਮ ਆਈ ਨਹੀਂ, ਕਿੱਥੇ ਗਈ ਸੀ ਤੁਹਾਡੀ ਸ਼ਰਮ? ਕਦੀ ਤੁਹਾਡੇ ਟਵੀਟ ਨਹੀਂ ਆਏ। ਤੁਸੀਂ ਉਸ ਵਕਤ ਵਿਅਸਤ ਸੀ ਆਪਣੇ ਫਾਰਮ ਹਾਊਸ ਬਣਾਉਣ 'ਚ, ਆਪਣੇ ਪੰਜ ਸਿਤਾਰਾ, ਸੱਤ ਸਿਤਾਰਾ ਹੋਟਲ ਬਣਾਉਣ 'ਚ। ਇਹ ਅਰਵਿੰਦ ਕੇਜਰੀਵਾਲ ਦੀ ਸੋਚ ਹੈ, ਇਹ ਭਗਵੰਤ ਮਾਨ ਦੀ ਸਰਕਾਰ ਹੈ।